ਜੋਸ਼ੀ ਸਾਹਿਬ ਨੂੰ welcome ਕੀਤਾ। ਮੈਂ ਵੀ ਆਪਣੀ ਪਾਰਟੀ ਵੱਲੋਂ ਅਨਿਲ ਜੀ ਨੂੰ ਤੇ ਯਾਦਵ ਸਾਹਿਬ ਜਿਹੜੇ ਦੀਪਕ ਯਾਦਵ ਜੀ ਆਏ ਨੇ, ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ welcome ਵੀ ਕਰਨਾ ਤੇ ਸਾਨੂੰ ਪੂਰਨ ਆਸ ਹੈ ਇਹ ਦੋਨੋਂ ਸਾਥੀਆਂ ਦੇ ਆਉਣ ਦੇ ਨਾਲ ਪਾਰਟੀ ਨੂੰ ਤਗੜੇ ਹੋ ਕੇ ਮਾਝੇ ਤੇ ਮਾਲਵੇ ਦੇ ਵਿੱਚ ਦੋਨੋਂ ਜਗ੍ਹਾ ਇਹ ਮਜ਼ਬੂਤੀ ਸਾਨੂੰ ਮਿਲੇਗੀ। ਜਿਉਂ-ਜਿਉਂ ਪਾਰਟੀ ਤਾਕਤ ਵੱਲ ਵੱਧਦੀ, ਜਿਉਂ-ਜਿਉਂ ਲੋਕ ਇਹ ਸਮਝਦੇ ਨੇ ਕਿ Punjab ਕਿਸ ਪਾਰਟੀ ਦੇ ਹੱਥ ਵਿੱਚ ਮਜ਼ਬੂਤ ਹੋ ਸਕਦਾ ਤੇ ਉਹਦਾ ਆਉਣ ਵਾਲਾ ਫਿਊਚਰ ਸੇਫ ਹੋ ਸਕਦਾ, ਉਸ ਤਰ੍ਹਾਂ ਉਸ ਤਰ੍ਹਾਂ ਹੀ ਚੰਗੇ ਲੋਕ ਜਿਹੜੇ ਬਾਕੀ ਪਾਰਟੀਆਂ ਛੱਡ ਕੇ ਜਾਂ ਉਹ ਵੀ ਲੋਕ ਜਿਹੜੇ ਇਸ ਟਾਈਮ ਕਿਸੇ ਸਿਆਸੀ ਪਾਰਟੀ ਵਿੱਚ ਨਹੀਂ ਵੀ ਹੈ ਬਟ ਵੈਲ ਵਿਸ਼ਰਸ ਨੇ Punjab ਦੇ, ਬਹੁਤ ਸਾਰੇ ਇੰਟੈਲੈਕਚੁਅਲਸ ਵੀ, ਬਹੁਤ ਸਾਰੇ ਲੋਕ ਜਿਹੜੇ NGOs ਦਾ ਕੰਮ ਕਰਦੇ ਨੇ, ਇਸ ਕਿਸਮ ਦੇ ਲੋਕਾਂ ਦੀ ਪਾਰਟੀ ਨੂੰ ਬਹੁਤ ਵੱਡੀ ਲੋੜ ਹੈ। ਇਹਨਾਂ ਨੂੰ ਮੈਂ welcome ਕਰਨਾ। ਇਸ ਤੋਂ ਪਹਿਲੇ ਪ੍ਰਧਾਨ ਜੀ ਨੇ ਜਿਹੜਾ ਸਾਡਾ ਮੇਨ ਮਕਸਦ ਹੈ ਸਾਰੇ ਦੇਸ਼ ਦੇ ਵਿੱਚ ਸਾਡੇ ਲੀਡਰ ਦਾ ਜਿਹੜੀ ਇੱਕ ਬਹੁਤ ਵੱਡਾ ਇੱਕ ਸਟਰਗਲ ਹੈ, ਉਹਨਾਂ ਨੂੰ ਦਾਦ ਦੇਣਾ ਮੈਂ ਚਾਹੁੰਦਾ ਕਿ ਇੰਨਾ ਵੱਡਾ ਉਹਨਾਂ ਨੇ ਲੋਕ ਦੇ ਵਿੱਚ ਦੇਸ਼ ਦੇ ਵਿੱਚ ਜਿਸ ਕਿਸਮ ਦੇ ਹਾਲਾਤ ਬਣੇ, ਤੁਸੀਂ ਵੇਖਿਆ ਮੋਦੀ ਸਾਹਿਬ ਦਾ ਹੁਣ ਦਿਲ ਨਹੀਂ ਕਰਦਾ ਰਾਜ ਛੱਡਣ। ਜੇ ਇਮਾਨਦਾਰੀ ਨਾਲ ਵੋਟ ਪਿਆ ਹੁੰਦਾ ਬਘੇਲ ਸਾਹਿਬ ਤੇ ਪਾਰਲੀਮੈਂਟ 'ਚ 240 ਨਹੀਂ 160 ਤੇ ਹੀ ਰਹਿ ਗਏ ਸੀ। ਇਹ ਸਾਰੀਆਂ ਮਸ਼ੀਨਾਂ ਦਾ ਹੇਰ ਫੇਰੀ। ਜੇ ਪਿਛਲੀ ਰਾਤ ਜਦੋਂ ਲੋਕ ਸਭਾ ਦਾ ਰਿਜ਼ਲਟ ਨਿਕਲਿਆ 160 ਤੇ ਸੂਈ ਅੜ ਗਈ ਸੀ, ਸਵੇਰ ਜਾਗਦੇ ਜਾਗਦੇ 6% ਵੋਟ ਵੱਧ ਗਈ ਤੇ ਨਾਲ ਹੀ ਸੀਟਾਂ 80 ਵੱਧ ਗਈ। ਅਜੇ ਵੀ ਉਹ ਟੋਟਲ ਇਹਦੇ ਵਿੱਚ ਤੁਹਾਡੇ ਕੋਲ ਉਹਨਾਂ ਕੋਲ ਆਪਣੀ ਕੰਪਲੀਟ, ਅਜੇ ਵੀ ਉਹਨਾਂ ਕੋਲ ਕੰਪਲੀਟ ਨੰਬਰ ਨਹੀਂ। ਉਹਨਾਂ ਨੂੰ ਲੋੜ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਦੀ ਤੇ ਬਿਹਾਰ ਦੇ ਮੁੱਖ ਮੰਤਰੀ ਦੀ ਲੋੜ ਪਈ। ਤੋ ਇਸ ਗੱਲ ਕਾਰਨ ਇਮਾਨਦਾਰੀ ਨਾਲ ਉਹ ਜਾਣਦੇ ਨੇ। ਬਘੇਲ ਸਾਹਿਬ ਦੇ ਸੂਬੇ ਦੇ ਵਿੱਚ ਵੀ ਹਰ ਆਦਮੀ ਦੀ ਐਂਟੀਸਪੇਸ਼ਨ ਸੀ ਕਿ ਕਾਂਗਰਸ ਬਘੇਲ ਸਾਹਿਬ ਦੀ ਲੀਡਰਸ਼ਿਪ ਥੱਲੇ ਦੋਹਰੀ ਵਾਰ ਇੱਕ ਵਾਰ ਫੇਰ ਜਿੱਤ ਕੇ ਆਈ। ਬਟ ਜਿੱਥੇ ਐਡੇ ਵੱਡੇ ਪੈਮਾਨੇ ਤੇ ਬਿਹਾਰ ਦੇ ਵਿੱਚ ਹੀ 65 ਲੱਖ ਵੋਟ ਕਰ ਦਿੱਤੀ ਗਈ। ਹੁਣ ਤੁਸੀਂ ਕੱਲ੍ਹ ਵੇਖੋ ਅਜੇ ਵੀ ਨਿਰੀ 25 ਲੱਖ ਹੀ ਬਣੀ ਹੈ, ਉਹਦੇ ਵਿੱਚ ਵੀ 40 ਲੱਖ ਤੇ ਅਜੇ ਵੀ ਰਹਿ ਗਈ। ਤੋ ਸਾਨੂੰ ਜੇ ਅਸੀਂ ਆਪਣੇ ਟੀਚੇ ਤੱਕ ਪਹੁੰਚਣਾ ਤੇ ਸਾਨੂੰ ਜਾਗ ਕੇ ਰਹਿਣਾ ਪਊ। ਇਸੇ ਗੱਲ ਕਾਰਨ ਸਮੁੱਚੀ ਕਾਂਗਰਸ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਦੀ ਹੈ ਕਿ ਵੋਟ ਚੋਰੀ ਦਾ ਜਿਹੜਾ ਮਸਲਾ ਹੈ ਇਹਨੂੰ ਜੇ ਅਸੀਂ ਰੋਕ ਲਈਏ, Punjab ਦੀਆਂ ਇਲੈਕਸ਼ਨਾਂ ਸਾਲ ਬਾਅਦ ਆਉਣੀਆਂ ਨੇ, ਜੇ ਅਸੀਂ ਇੱਥੇ ਕਾਮਯਾਬ ਹੋ ਗਏ ਤੇ ਸਾਰੇ ਦੇਸ਼ ਦੇ ਵਿੱਚ ਇੱਕ ਨਵਾਂ ਵਾਤਾਵਰਨ ਹੋਏਗਾ। ਅਸੀਂ ਕਾਂਗਰਸ ਦੀ ਵਰਕਿੰਗ ਕਮੇਟੀ 'ਚ ਬਿਹਾਰ ਹੋ ਕੇ ਆਏ ਹਾਂ, ਵੱਡੇ ਪੈਮਾਨੇ ਤੇ ਲੋਕਾਂ ਵਿੱਚ ਭਾਜਪਾ ਨੂੰ ਇਹ ਜਿਹੜੀ NDA Nitish Kumar ਦੀ ਗਵਰਨਮੈਂਟ ਇਹਨੂੰ ਬਦਲਣ ਦਾ ਉੱਥੇ ਆਲਰੇਡੀ ਇੱਕ ਮਾਹੌਲ ਬਣਿਆ।
ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਬਿਹਾਰ ਦੇ ਵਿੱਚ ਜਿੱਤ ਹੋਏ, ਸਾਰੇ ਦੇਸ਼ ਦੇ ਵਿੱਚ ਡੈਮੋਕ੍ਰੈਟਿਕ ਫੋਰਸਸ ਦੀ ਭਾਰੀ ਜਿੱਤ ਹੋਏਗੀ। ਸੋ ਲੰਬਾ ਨਾ ਜਾਂਦਾ ਹੋਇਆ, ਜਿਹੜੇ ਸਾਥੀ ਅੱਜ ਸਾਨੂੰ ਜੁਆਇਨ ਕੀਤੇ ਨੇ, ਉਹਨਾਂ ਨੂੰ ਅਸੀਂ welcome ਕਰਨੇ ਆ।